ਜੀ, ਮਨਾਲੀ ਦਾ ਓਨਾ ਟਾਈਮ ਹੀ ਰੂਪ ਸਹੀ ਸੀ ਜਿੰਨਾ ਟਾਈਮ ਤੁਸੀਂ ਇਹ ਦੇਖੋ ਵੀ ਰੋਡ ਚੱਲਦੇ ਸੀਗੇ। ਅੱਜ ਰੱਬ ਨੇ ਸਾਰਾ ਕੁਛ ਇੱਕ ਵਾਰੀ ਮਿੱਟੀ ਕਰਤਾ। ਮਨਾਲੀ ਦਾ ਮਾਲ ਰੋਡ ਆ ਜੀ, ਜਿੱਥੇ ਤੁਹਾਨੂੰ ਐਂ ਗੱਚਾ ਗੱਚ ਭਰਿਆ ਦਿਖਦਾ। ਤੁਸੀਂ ਇੱਥੇ ਗੱਡੀ ਨਹੀਂ ਖੜਿਆ ਸਕਦੇ, ਉੱਥੇ ਗੱਡੀ ਖੜਿਆ ਲਈ ਤਾਂ ਪੰਜ ਸੌ ਪੈ ਜਾਂਦਾ। ਤੇ ਇਹ ਉਹ ਦੁਕਾਨਾਂ ਫੁੱਲ ਹੰਕਾਰੀ ਲੋਕਾਂ ਦੀਆਂ ਦੁਕਾਨਾਂ ਹੈ। ਤੁਹਾਨੂੰ ਦੱਸਦੇ ਆ ਵੀ ਇੱਥੇ ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਇਹ ਨੇਚਰ ਆ ਬਾਈ, ਨੇਚਰ ਨਾਲ ਜਿੰਨਾ ਧੱਕੇਸ਼ਾਹੀ ਕੀਤੀ ਇਹਨਾਂ ਨੇ, ਲੋਕਲ ਸਰਕਾਰ ਨੇ, ਓਨਾ ਦੁੱਖ ਭਰੀ ਜਾਂਦੇ ਆ। ਉਹ ਪਰੇ ਤੱਕ ਸਾਰਾ ਭਰਿਆ ਹੁੰਦਾ, ਬਿਲਕੁਲ ਗਚਾ ਗਚ ਹੁੰਦਾ। ਤੇ ਐਰਕੀ ਇੱਥੇ ਕੁਛ ਵੀ ਨਹੀਂ, ਤਾਂ ਹੈ ਨਹੀਂ ਗਾ ਵੀ ਰੋਡ ਨਹੀਂ ਗੇ ਚੱਲਦੇ, ਰੋਡ ਬੰਦ ਆ, ਬਿਲਕੁਲ ਡੈਮੇਜ ਹੋ ਗਏ ਆ। ਤੇ ਇੱਥੇ ਜੇ ਦੋ ਮਿੰਟ ਗੱਡੀ ਖੜਿਆ ਦੇਣੀ ਤਾਂ ਪੰਜ ਸੌ ਰੁਪਈਆ ਇਹ ਦੁਕਾਨ ਵਾਲਾ ਮੰਗ ਲੈਂਦਾ ਸੀਗਾ। ਜੇ ਅਸੀਂ ਤੁਰੇ ਜਾਂਦੇ ਨੇ ਕਹਿਣਾ ਨਾ ਭਾਈ ਵੀ ਸਾਨੂੰ ਆਹ ਮਾਰਕੀਟ 'ਚ ਵੜਨਾ, ਤਾਂ ਕਹਿਣਗੇ ਜੇ ਕੋਈ ਸਮਾਨ ਲੈਣਾ ਹੈ ਤਾਂ ਵੜੋ, ਤਾਂ ਨਹੀਂ ਤਾਂ ਵਾਪਸ ਚਲੋ। ਬਾਕੀ ਅੱਤ ਦਾ ਤੇ ਅੱਤ ਦਾ ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਬਾਬਾ ਜੀ। ਆ ਸਾਰੇ ਇਹ ਤੁਸੀਂ ਮੇਰੀ ਅੱਖ ਨਾਲ ਮਨਾਲੀ ਦੇਖੋਗੇ ਵੀ ਕੀ ਸੀਗਾ। ਆਹ ਸਾਰੀਆਂ ਦੁਕਾਨਾਂ ਖਾਣ ਪੀਣ ਵਾਲੀਆਂ, ਕਰਿਆਨਾ ਤੇ ਲੱਲ ਪੜਾਲਾ। ਇੱਥੇ ਤੁਸੀਂ ਜਿਹੜਾ ਖਿਡੌਣਾ ਆਪਾਂ ਮੋਗੇ ਦੋ ਤਿੰਨ ਸੌ ਦਾ ਲੈ ਸਕਦੇ ਹਾਂ, ਜਵਾਕ ਆਉਂਦਾ ਇੱਥੇ ਵੀਹ ਜਾਂਦਾ ਤੇ ਹਜ਼ਾਰ ਦਾ ਪੈਂਦਾ ਖਿਡੌਣਾ। ਇਹਨਾਂ ਨਾਲ ਹੋਣੀ ਚਾਹੀਦੀ ਸੀ ਬਾਬਾ ਜੀ। ਵੈਸੇ ਬਾਹਲੇ ਜ਼ਿਆਦੇ ਹੰਕਾਰੀ ਲੋਕ ਸੀ, ਬਾਹਲੇ ਨਜਾਇਜ਼ ਹੰਕਾਰੀ ਹੋ ਗਏ ਸੀਗੇ, ਉਹਦੇ ਇਹਨਾਂ ਨੂੰ ਸਜ਼ਾ ਮਿਲੀ ਆ। ਆਹ ਜਗ੍ਹਾ ਸਾਰੀਆਂ ਫੁੱਲ ਬਟਾ ਫੁੱਲ, ਫੁੱਲ ਬਟਾ ਫੁੱਲ ਗੱਚ ਹੁੰਦੀ ਹੈ ਇੱਥੇ। ਤੇ ਇਸ ਗਲੀ ਦੇ ਵਿੱਚ ਜੇ ਤੁਸੀਂ ਇੱਥੇ ਗੱਡੀ ਖੜਾਉਂਦੇ ਤਾਂ ਪੰਜ ਸੌ ਰੁਪਈਏ ਦਾ ਚਲਾਨ ਹੁੰਦਾ ਸੀਗਾ। ਆਹ ਰਾਹ ਜਾਂਦੇ ਆ ਇਹ ਲਗਭਗ ਸਾਰੇ ਹੋਟਲ, ਲਗਜ਼ਰੀ ਹੋਟਲ ਇੱਧਰ। ਆਹ ਖਾਣੇ ਪੀਣ ਵਾਲੀਆਂ ਦੁਕਾਨਾਂ ਆ ਗਈਆਂ ਤੇ ਮਾਰਕੀਟ ਬਿਲਕੁਲ ਮਿੱਟੀ ਹੋ ਗਈ ਆ। ਇਹ ਤਾਂ ਹੋਈ ਆ ਮਾਰਕੀਟ ਮਿੱਟੀ ਵੀ ਰੋਡ ਸਾਰਾ ਇਹ ਤੋਂ ਜੱਡ ਖਤਮ ਹੋ ਗਿਆ। ਤੇ ਇੱਥੇ ਦਾਰੂ ਦਾ ਠੇਕਾ ਇੱਥੇ ਆ ਕੇ ਪਿੱਛੇ ਆ, ਤੇ ਲਾਈਨ ਲੱਗੀ ਪਈ ਹੁੰਦੀ ਸੀ ਆਪਣੇ ਪਿੰਡਿਆਂ ਦੀ। ਜਿੰਨੇ ਪਿੰਡਾਂ ਵਾਲੇ ਆਉਂਦੇ ਆ ਨਾ ਬਬਰੇ, ਉਹ ਸਾਰੇ ਲਾਈਨ ਲਾਏ ਖੜੇ ਹੁੰਦੇ ਸੀਗੇ ਵੀ ਦੇ ਦੇ ਬੋਤਲ, ਦੇ ਦੇ ਬੋਤਲ। ਅਸੀਂ ਇੱਥੇ ਘੁੰਮਣ ਫਿਰਨ ਆਏ ਆ, ਪਰ ਆਏ ਕੰਮ ਦੇ ਬੇਸ ਤੇ ਨਾ ਕੋਈ ਸ਼ੌਂਕ ਨੂੰ ਆਏ ਆ ਵੀ ਇੱਥੇ ਸਾਡਾ ਵਿਜ਼ਿਟ ਸੀਗੀ ਦੋਵਾਂ ਘਰਾਂ ਦੇ ਵਿੱਚ, ਦੋਵਾਂ ਦੀ। ਤੇ ਆਹ ਬਿਲਡਿੰਗ ਬਣਦੀ ਨੂੰ ਚਾਰ ਪੰਜ ਸਾਲ ਹੋ ਗਏ ਆ। ਤੇ ਆਹ ਰਾਹ ਉਹ ਆ, ਸਾਹਮਣੇ ਹੋਟਲ ਆ, ਬਿਲਕੁਲ ਦੀਂਹਦਾ ਹੋਊਗਾ। ਹੋਟਲ ਦਿਖਾ ਰਿਹਾ ਟਿਕਾ ਕੇ ਜ਼ੂਮ ਕਰਕੇ। ਐਸ ਹੋਟਲ ਦੇ ਵਿੱਚ ਜਮਾਂ ਸੜਿਆ ਹੋਇਆ ਕਮਰਾ, ਛੇ ਹਜ਼ਾਰ ਰੁਪਈਆ ਮੰਗਦੇ ਆ ਇੱਕ ਰਾਤ ਦਾ, ਛੇ ਹਜ਼ਾਰ ਰੁਪਈਆ ਇੱਕ ਰਾਤ ਦਾ। ਇਹੋ ਜਿਹੇ ਹਾਲਾਤ ਆ। ਕਿਸੇ ਦੀ ਮਜਬੂਰੀ ਦਾ ਫਾਇਦਾ, ਪਾਣੀ ਦੀ ਬੋਤਲ ਚਾਲੀਆਂ ਦੀ, ਬਥੇਰੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ। ਤੇ ਹੁਣ ਪੈਂਦਾ ਡਾਟ, ਸਾਨੂੰ ਵੀ ਇਹ ਲੱਗਦਾ ਵੀ ਕਈਆਂ ਥਾਵਾਂ ਤੇ ਆਪਾਂ ਵੀ ਗਲਤ ਹੋ ਸਕਦੇ ਹਾਂ, ਵੀ ਆਪਾਂ ਕਰਨ ਕੀ ਆਉਂਦੇ ਆ ਇੱਥੇ, ਆਪਾਂ ਮਨ ਦੀ ਸ਼ਾਂਤੀ ਲੈਣ ਆਉਂਦੇ ਹਾਂ, ਮਨਾਲੀ ਨਾ ਆਓ ਤੁਸੀਂ। ਅਸੀਂ ਤਾਂ ਮਨਾਲੀ ਇੱਥੇ ਤਾਂ ਖੜ੍ਹੇ ਹਾਂ ਵੀ ਇੱਥੋਂ ਦੇ ਮਾਲਕ ਨੇ ਸਾਨੂੰ ਵਿਜ਼ਿਟ ਲਈ, ਦੋਵਾਂ ਘਰਾਂ ਦੀ ਵਿਜ਼ਿਟ ਸਾਨੂੰ ਦਿੱਤੇ ਆ, ਪੈਸੇ ਦਿੱਤੇ ਆ, ਸੱਦਿਆ ਸਪੈਸ਼ਲ, ਤੇ ਅਸੀਂ ਉਹ ਇੱਥੇ ਗੱਡੀ ਖੜ੍ਹਿਆ ਕੇ ਹੁਣ ਮੋਟਰਸਾਈਕਲ ਲੈ ਕੇ ਉਹਨਾਂ ਵਿਜ਼ਿਟਾਂ ਤੇ ਗੇੜਾ ਕੱਢਣ ਚੱਲੇ ਆ। ਆਹ ਬਾਈਆਂ ਦਾ ਉਹਨਾਂ ਦਾ ਸਿਸਟਮ ਆ ਸਾਰਾ, ਇਹਨਾਂ ਤੋਂ ਸਾਨੂੰ ਫ੍ਰੀ 'ਚ ਮੋਟਰਸਾਈਕਲ ਮਿਲ ਜਾਣਾ ਤੇ ਫ੍ਰੀ ਲੈ ਜਾਣਾ। ਚਲੋ, ਤੇ ਮਨਾਲੀ ਆਉਣਾ ਤੇ ਤੁਸੀਂ ਹਜੇ ਨਾ ਆਓ ਚਾਰ ਮਹੀਨੇ, ਚਾਰ ਮਹੀਨਿਆਂ ਲਈ ਬਿਲਕੁਲ ਬੰਦ ਪਿਆ। ਜੇ ਕਿਤੇ ਚੱਲਦਾ ਤਾਂ ਤੁਹਾਨੂੰ ਪੰਜਾਬ ਦੀ ਗੱਡੀ ਸਾਨੂੰ ਕੋਈ ਨਹੀਂ ਟੱਕਰੀ ਇਸ ਰਾਹ 'ਤੇ, ਬਿਲਕੁਲ ਖਤਮ। ਆਪਣੇ ਵਾਲਾ ਏਰੀਆ ਡੁੱਬਣ 'ਚ ਸਭ ਤੋਂ ਵੱਡਾ ਹੱਥ ਹੀ ਹੈ ਇਸ ਬਿਆਸ ਦਾ, ਇੱਥੋਂ ਚੱਲਦੀ ਆ ਇਹ, ਕਿੱਥੋਂ ਚੱਲਦੀ ਆ ਤੁਹਾਨੂੰ ਵੀ ਦੱਸਾਂਗੇ। ਵੀਡੀਓ ਨਾਲ ਜੁੜੇ ਰਹੋ। ਵੀਡੀਓ ਪਾਉਣ ਦਾ ਕਾਰਨ ਇਹ ਨਹੀਂਗਾ ਵੀ ਤੁਸੀਂ ਘੁੰਮਣ ਫਿਰਨ ਨੂੰ ਮੈਂ ਤੁਹਾਨੂੰ ਰੋਕ ਰਿਹਾ, ਤੁਸੀਂ ਜੀ ਸਦਕੇ ਘੁੰਮੋ ਫਿਰੋ, ਪਰ ਪੈਸੇ ਵੱਟਣੀ ਆ ਇੱਥੇ, ਕੋਈ ਬਾਹਲੀ ਪਰਾ ਲੱਭਤ ਵਾਲਾ ਕੰਮ ਰਿਹਾ ਨਹੀਂਗਾ, ਲੋਕ ਹੰਕਾਰੀ ਬਾਹਲੇ ਹੋਏ। ਧੰਨਵਾਦ ਜੀ।